ਆਓ, ਆਓ ਬੇਟਾ।
ਹੋ ਕੁੜੀ ਲੱਗਦੀ ਆ ਚੰਗੇ ਪਰਿਵਾਰ ਦੀ, ਤਾਈਓ ਕਦਰ ਕਰਾਂ ਮੈਂ ਉਹਦੇ ਪਿਆਰ ਦੀ। ਕੁੜੀ ਲੱਗਦੀ ਆ ਚੰਗੇ ਪਰਿਵਾਰ ਦੀ, ਤਾਈਓ ਕਦਰ ਕਰਾਂ ਮੈਂ ਉਹਦੇ ਪਿਆਰ ਦੀ। ਉੱਚੇ ਰੱਖਦੀ ਖਿਆਲ ਨਖਰੋ, ਚੁੰਨੀ ਮੈਲੀ ਉਹ ਕਰਾ ਨਹੀਂ ਸਕਦੀ। ਕਹਿੰਦੀ ਗੁਰੂ ਘਰੇ ਲਾਵਾਂ ਲੈਣੀਆਂ, ਕੋਰਟ ਮੈਰਿਜ ਕਰਾ ਨਹੀਂ ਸਕਦੀ। ਕਹਿੰਦੀ ਗੁਰੂ ਘਰੇ ਲਾਵਾਂ ਲੈਣੀਆਂ, ਕੋਰਟ ਮੈਰਿਜ ਕਰਾ ਨਹੀਂ ਸਕਦੀ। ਸਾਡੀ ਪੀੜ੍ਹੀਆਂ ਦੀ ਇੱਜ਼ਤ ਬਣੀ, ਐਵੇਂ ਮਿੰਟਾਂ 'ਚ ਨਾ ਹੋ ਜੇ ਲੀਰ ਵੇ। ਸਾਡੀ ਧੌਣ ਨੀਵੀਂ ਹੋ ਗਈ ਗੁੱਡੀਏ, ਕਿਤੇ ਕਹਿ ਨਾ ਦੇਣ ਮੇਰੇ ਵੀਰ ਵੇ। ਸਾਡੀ ਧੌਣ ਨੀਵੀਂ ਹੋ ਗਈ ਗੁੱਡੀਏ, ਕਿਤੇ ਕਹਿ ਨਾ ਦੇਣ ਮੇਰੇ ਵੀਰ ਵੇ। ਭਾਵੇਂ ਵਿਆਹ ਤੋਂ ਪਿੱਛੋਂ ਲੈ ਜੂ ਸਿਡਨੀ, ਪਹਿਲਾਂ ਸ਼ਿਮਲੇ ਮੈਂ ਜਾ ਨਹੀਂ ਸਕਦੀ। ਕਹਿੰਦੀ ਗੁਰੂ ਘਰੇ ਲਾਵਾਂ ਲੈਣੀਆਂ, ਕੋਰਟ ਮੈਰਿਜ ਕਰਾ ਨਹੀਂ ਸਕਦੀ। ਕਹਿੰਦੀ ਗੁਰੂ ਘਰੇ ਲਾਵਾਂ ਲੈਣੀਆਂ, ਕੋਰਟ ਮੈਰਿਜ ਕਰਾ ਨਹੀਂ ਸਕਦੀ।